ਸਾਊਦੀ ਅਰਬ ਵਿੱਚ ਪੈਸਾ ਕਮਾਉਣ ਲਈ ਪਠਾਨਕੋਟ ਦੇ ਰਹਿਣ ਵਾਲੇ 32 ਵਰਿਆਂ ਦੇ ਬਲਜੀਤ ਸਿੰਘ ਦੀ 6 ਫਰਵਰੀ 2024 ਨੂੰ ਮੌਤ ਹੋ ਗਈ ਸੀ। ਬਲਜੀਤ ਸਿੰਘ ਦੇ ਮਾਤਾ-ਪਿਤਾ ਨੂੰ ਜਦੋਂ ਆਪਣੇ ਪੁੱਤਰ ਦੀ ਮੌਤ ਦਾ ਪਤਾ ਲੱਗਿਆ ਤਾਂ ਉਹ ਭਾਰੀ ਸਦਮੇ ਵਿੱਚ ਚਲੇ ਗਏ। ਬਲਜੀਤ ਸਿੰਘ ਦੇ ਚਾਚਾ ਅਮਰੀਕ ਸਿੰਘ ਨੇ ਪੱਤਰਕਾਰਾਂ ਨੂੰ ਗੱਲਬਾਤ ਰਾਹੀਂ ਦੱਸਿਆ ਕਿ ਪਰਿਵਾਰ ਦੀ ਮਾਲੀ ਹਾਲਤ ਠੀਕ ਨਾ ਹੋਣ ਕਾਰਨ ਪਰਿਵਾਰ ਲਾਸ਼ ਲੈਣ ਲਈ ਕਾਨੂੰਨੀ ਪ੍ਰਕਿਰਿਆ ਦੇ ਹੋਰ ਖਰਚੇ ਕਰਨ ਤੋਂ ਅਸਮਰਥ ਹੈ। ਜਦੋਂ ਉਕਤ ਪਰਿਵਾਰ ਨਾਲ ਵਾਪਰੇ ਕੁਦਰਤੀ ਕਹਿਰ ਦੀ ਭਿਣਕ ਉੱਘੇ ਸਮਾਜ ਸੇਵੀ ਅਤੇ PCT humanity ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਨੂੰ ਪਈ ਤਾਂ ਉਹ ਤੁਰੰਤ ਪੀੜਤ ਪਰਿਵਾਰ ਕੋਲ ਪਹੁੰਚੇ ਤੇ ਉਹਨਾਂ ਦੇ ਹਰ ਤਰ੍ਹਾਂ ਦੀ ਮਦਦ ਕਰਨ ਦਾ ਭਰੋਸਾ ਉਹਨਾਂ ਨੂੰ ਦਵਾਇਆ। ਜੋਗਿੰਦਰ ਸਿੰਘ ਸਲਾਰੀਆ ਨੇ ਵਿਸ਼ੇਸ਼ ਯਤਨਾਂ ਸਦਕੇ ਕਰੀਬ 2 ਮਹੀਨਿਆਂ ਬਾਅਦ ਬਲਜੀਤ ਸਿੰਘ ਦੀ ਮ੍ਰਿਤਕ ਦੇਹ ਪਠਾਨਕੋਟ ਪਹੁੰਚੀ। ਬਲਜੀਤ ਸਿੰਘ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਪਠਾਨਕੋਟ ਵਿਖੇ ਚੱਕੀ ਪੁਲ ਨਜ਼ਦੀਕ ਸ਼ਮਸ਼ਾਨ ਘਾਟ ਵਿਖੇ ਕਰ ਦਿੱਤਾ ਗਿਆ। ਇਸ ਮੌਕੇ ਤੇ ਅਮਰੀਕ ਸਿੰਘ ਨੇ ਦੱਸਿਆ ਕਿ ਭਾਵੇਂ ਜੋਗਿੰਦਰ ਸਿੰਘ ਸਲਾਰੀਆ ਦੇ ਸਤਿਕਾਰਯੋਗ ਪਿਤਾ ਸੁਰਤ ਸਿੰਘ ਸਲਾਰੀਆ ਦਾ ਅੱਜ ਸ਼ਰਧਾਂਜਲੀ ਸਮਾਰੋਹ ਰੱਖਿਆ ਹੋਇਆ ਸੀ, ਇਸ ਦੇ ਬਾਵਜੂਦ ਉਹ ਬਲਜੀਤ ਸਿੰਘ ਦੇ ਅੰਤਿਮ ਸੰਸਕਾਰ ਤੇ ਪਹੁੰਚੇ। ਬਲਜੀਤ ਸਿੰਘ ਦੇ ਪਰਿਵਾਰ ਨੇ ਜੋਗਿੰਦਰ ਸਿੰਘ ਸਲਾਰੀਆ ਤੇ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਦੇ ਨਾਲ ਕੀਤੀ ਗਈ ਵੱਡੀ ਆਰਥਿਕ ਮਦਦ ਲਈ ਉਹਨਾਂ ਦਾ ਧੰਨਵਾਦ ਕੀਤਾ।
6 ਫਰਵਰੀ ਨੂੰ ਸਾਡੇ ਬੱਚੇ ਦੀ ਸਾਊਦੀ ਅਰਬ ਵਿੱਚ ਡੈਥ ਹੋਈ ਆ। ਲਹਿਰੀਆ ਸਾਹਿਬ ਜੋਗਿੰਦਰ ਸੋਨੀ ਸਾਡੀਆਂ ਸੀ, ਉਹਨਾਂ ਨੂੰ ਪਤਾ ਲੱਗਾ, ਉਹ ਸਾਡੇ ਘਰ ਪਹੁੰਚੇ ਆ। ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਇਹਨਾਂ ਵਾਸਤੇ। ਉਹਨਾਂ ਨੇ ਡੈੱਡ ਬੋਡੀ ਆਪਣੇ ਕੋਲੋਂ ਸਾਰਾ ਕੁਝ ਖਰਚਾ ਕਰਕੇ ਏਅਰਪੋਰਟ ਤੋਂ ਵੀ ਐਂਬੂਲੈਂਸ ਉਹਨਾਂ ਭੇਜੀ ਆ। ਇੱਥੇ ਵੀ ਪਠਾਨਕੋਟ ਤੱਕ ਆਏ, ਸਾਡੇ ਕੋਲ ਘਰ ਵੀ ਆਏ ਆ। ਉਹਨਾਂ ਨੇ ਕੋਸ਼ਿਸ਼ ਪੂਰੀ ਕਰਕੇ ਸਾਡੀ ਇੱਥੇ ਡੈੱਡ ਬੋਡੀ ਸਾਡੇ ਬੱਚੇ ਦੀ ਮੰਗਾਈ ਆ। ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਸਾਨੂੰ ਇਹਨਾਂ ਅਫਸਰਾਂ ਦੀ ਲੋੜ ਆ। ਹਰ ਇੱਕ ਵੀ ਕਹੀਂ ਕਹੀਂ ਵੀ ਸੁਣਦਾ ਵਾ, ਇਹੋ ਜਿਹੇ ਅਫਸਰਾਂ ਦੇ ਨਾਲ ਕਨੈਕਟ ਕਰੋ। ਕਿਸੇ ਨੂੰ ਵੀ ਮੁਸ਼ਕਲ ਆਉਂਦੀ ਆ, ਲਹਿਰੀਆ ਜੋਗਿੰਦਰ ਸਿੰਘ ਨਾਲ ਜੀਸੀਬੀਸੀ ਵਾਲਿਆਂ ਚੈਨਲ ਨਾਲ ਜ਼ਰੂਰ ਕਨੈਕਟ ਕਰਕੇ ਰੱਖੋ।
ਮੈਂ ਕੀ ਕਹਾਂਗਾ ਵੀਰ, ਮੇਰੇ ਕੋਲ ਕੁਝ ਬੋਲਣ ਨੂੰ ਹੈ ਨਹੀਂ। ਬਦਕਿਸਮਤੀ, ਬਸ ਮੈਂ ਇਹੋ ਕਹਾਂਗਾ, ਬਦਕਿਸਮਤੀ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਮਾਂ ਬਾਪ ਨੂੰ, ਰਿਸ਼ਤੇਦਾਰਾਂ ਨੂੰ, ਸੱਜਣ ਮਿੱਤਰਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਖਾਸ ਕਰਕੇ ਇਸ ਭਾਣੇ ਦਾ ਬਲ ਬਖਸ਼ਣ, ਤਾਂ ਜੋ ਇਸ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਇਹ ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਮਾਂ-ਬਾਪ ਦਾ ਕੰਧਾ ਹੁੰਦਾ, ਉਹ ਜਵਾਨ ਪੁੱਤਾਂ ਦੀ ਅਰਥੀ ਦਾ ਬੋਝ ਨਹੀਂ ਚੱਕ ਸਕਦਾ ਔਰ ਇਸ ਚਿਖਾ ਦਾ ਸੇਕ ਔਰ ਖਾਸ ਕਰਕੇ ਪੁੱਤਰ ਦਾ ਚਿਖਾ ਦਾ ਸੇਕ ਕਿਸੇ ਬੜੇ, ਮੈਂ ਕਹਿ ਸਕਦਾ, ਕਰੂਅਲ ਕਿਸੇ ਦੁਸ਼ਮਣ ਦਾ ਵੀ, ਯਾਨੀ ਕਿ ਵੀ ਕਿਸੇ ਮਾਂ-ਬਾਪ ਨੂੰ ਨਾ ਸੇਕਣਾ ਪਵੇ, ਜੋ ਕਿ ਇਹ ਬਦਕਿਸਮਤ ਮਾਂ-ਬਾਪ ਕਵਾਂਗਾ, ਜਿਨ੍ਹਾਂ ਦੇ ਨਾਲ ਏਡਾ ਵੱਡਾ ਕਹਿਰ ਦਾ ਪਹਾੜ ਟੁੱਟਿਆ। 2 ਮਹੀਨੇ ਜਿਸ ਤਰ੍ਹਾਂ ਇਹਨਾਂ ਨੇ ਚੁੜ ਚੁੜ ਕੇ ਆਪਣਾ ਸਮਾਂ ਗੁਜ਼ਾਰਿਆ, ਨਾ ਦਿਨ ਨਾ ਰਾਤ, ਪਲ ਪਲ ਲਈ ਇਹ ਇੰਤਜ਼ਾਰ ਕੀਤੀ ਕਿ ਆਖਰੀ ਅਸੀਂ ਆਪਣੇ ਪੁੱਤਰ ਦੇ ਦਰਸ਼ਨ ਕਰ ਸਕੀਏ ਔਰ ਉਹਦੇ ਆਖਰੀ ਰਸਮਾਤ ਕਰ ਸਕੀਏ। ਮੈਂ ਇਹੋ ਹੀ ਕਹਿਣਾ ਚਾਹੁੰਦਾ ਹੈਗਾ ਭਾਰਤ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਜਵਾਨ ਪੁੱਤ ਜਦੋਂ ਕਿਸੇ ਮਾਂ-ਬਾਪ ਦਾ ਜਾਂਦਾ, ਕਦੀ ਦੇਖੋ, ਔਰ ਇਹ ਹਾਲਾਤ ਜੋ ਬਣੇ ਆ, ਇਹ ਸਾਡੇ ਲੋਕਾਂ ਦੀ ਬਦਕਿਸਮਤੀ ਆ। ਰੱਬ ਕਿਸੇ ਦੁਸ਼ਮਣ ਦੇ ਉੱਤੇ ਵੀ ਇਸ ਤਰ੍ਹਾਂ ਦਾ ਵਕਤ ਨਾ ਲਿਆਵੇ, ਮੈਂ ਇਹੀ ਅਰਦਾਸ ਕਰਦਾ। ਔਰ ਸਾਡੇ ਲੋਕਾਂ ਨੂੰ, ਜਿਹੜੇ ਸਾਡੇ ਇਸ ਵੇਲੇ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਵੀ ਸੁਮੱਤ ਬਖਸ਼ੇ ਕਿ ਇਹੋ ਜਿਹੀਆਂ ਚਿਖਾ ਦਾ ਸੇਕ ਨਾ ਸੇਕਣਾ ਪਵੇ ਮਾਂ-ਬਾਪ ਨੂੰ, ਜਿਸ ਤਰ੍ਹਾਂ ਦਾ ਅਸੀਂ ਸੇਕ ਰਹੇ। ਬਸ ਮੈਂ ਇਹੀ ਕਹਿ
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.